ਹੁੰਦੀਆਂ, ਉਹ ਅਕਸਰ ਮੀਡੀਆ ਦੇ ਜ਼ਰੀਏ ਰਾਹੀਂ ਦੂਰ ਕੀਤੀਆਂ ਜਾ ਸਕਦੀਆਂ ਤੇ ਮੀਡੀਆ ਦੇ ਜ਼ਰੀਏ ਰਾਹੀਂ ਉਹਨਾਂ ਨੂੰ ਲੋਕਾਂ ਤੱਕ ਲੈ ਕੇ ਜਾਇਆ ਜਾ ਸਕਦਾ। ਇਸ ਲਈ ਇਹ ਪਿੰਡ ਸਰਾਏ ਨੰਗਾ ਵਿਖੇ ਅੱਜ ਕੁਦਰਤੀ ਸਾਡੇ ਸੰਪਰਕ ਦੇ ਵਿੱਚ ਸ਼ਿਵ ਸੈਨਾ ਦੇ ਸੂਬਾ ਪ੍ਰਧਾਨ ਜੀ ਵਿਸ਼ੇਸ਼ ਕੁਮਾਰ ਗਰਗ ਜੀ ਪਹੁੰਚੇ ਆ। ਇਹਨਾਂ ਤੋਂ ਇੱਕ ਛੋਟੀ ਜਿਹੀ ਜਾਣਕਾਰੀ, ਵਿਸ਼ੇਸ਼ ਸੰਖੇਪ ਜਿਹੀ ਜਾਣਕਾਰੀ ਲੈ ਕੇ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਤੁਹਾਨੂੰ ਪਤਾ ਹੈ ਕਿ ਵੀ ਅਸੀਂ ਆਏ ਦਿਨ ਹਰ ਮੁੱਦੇ ਤੇ, ਹਰ ਪੰਜਾਬ ਦੀ ਸਮੱਸਿਆ, ਹਰ ਮਸਲਾ ਜਿਹੜਾ ਉਹਦੇ ਤੇ ਅਕਸਰ ਹੀ ਸੂਝਵਾਨ ਹਸਤੀਆਂ ਨਾਲ ਸੰਪਰਕ 'ਚ ਆਉਂਦੇ ਰਹਿੰਦੇ, ਉਹਨਾਂ ਨੂੰ ਲਿਆਉਂਦੇ ਰਹਿੰਦੇ ਆ, ਤਾਂ ਕਰਕੇ ਜੋ ਕਿ ਪਬਲਿਕ ਦੇ ਮਨਾਂ ਦੇ ਵਿੱਚ ਕੁਝ ਗਲਤ ਫਹਿਮੀਆਂ ਹੁੰਦੀਆਂ, ਉਹ ਅਕਸਰ ਮੀਡੀਆ ਦੇ ਜ਼ਰੀਏ ਰਾਹੀਂ ਦੂਰ ਕੀਤੀਆਂ ਜਾ ਸਕਦੀਆਂ ਤੇ ਮੀਡੀਆ ਦੇ ਜ਼ਰੀਏ ਰਾਹੀਂ ਉਹਨਾਂ ਨੂੰ ਲੋਕਾਂ ਤੱਕ ਲੈ ਕੇ ਜਾਇਆ ਜਾ ਸਕਦਾ ਹੈ। ਇਸ ਲਈ ਇਹ ਪਿੰਡ ਸਰਾਏ ਨੰਗਾ ਵਿਖੇ ਅੱਜ ਕੁਦਰਤੀ ਸਾਡੇ ਸੰਪਰਕ ਦੇ ਵਿੱਚ ਸ਼ਿਵ ਸੈਨਾ ਦੇ ਸੂਬਾ ਪ੍ਰਧਾਨ ਜੀ ਵਿਸ਼ੇਸ਼ ਕੁਮਾਰ ਗਰਗ ਜੀ ਪਹੁੰਚੇ ਆ। ਇਹਨਾਂ ਤੋਂ ਇੱਕ ਛੋਟੀ ਜਿਹੀ ਜਾਣਕਾਰੀ, ਵਿਸ਼ੇਸ਼ ਸੰਖੇਪ ਜਿਹੀ ਜਾਣਕਾਰੀ ਲੈ ਕੇ ਤੁਹਾਨੂੰ ਦੱਸਦੇ ਹਾਂ, ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਦੀ ਪੂਰੀ ਇਸ ਤਰ੍ਹਾਂ ਦਾ ਮਾਹੌਲ ਖਰਾਬ ਹੋਣ ਜਾ ਰਿਹਾ ਹੈ।
2 ਮਿੰਟ, ਸਟਾਰਟਿੰਗ ਤੋਂ ਕਰੋ। ਚਲੋ ਹੁਣ ਸ਼ੁਰੂ ਕਰੋ। ਠੀਕ।
ਖਰਾਬ ਹੋਣ ਜਾ ਰਿਹਾ ਹੈ। ਅਕਸਰ ਇਹ ਮਸਲੇ ਦਾ ਹੱਲ ਕਿਸ ਤਰ੍ਹਾਂ, ਇਹਦੇ ਨਫੇ ਨੁਕਸਾਨ ਜਿਹੜੇ ਸੂਬਾ ਯਾਨੀ ਪੰਜਾਬ ਨੂੰ ਉਹਦੇ 'ਚ ਨੁਕਸਾਨ ਕੀ ਆ ਤੇ ਜਿਹੜੇ ਪ੍ਰਵਾਸੀ ਆ ਉਹਨਾਂ ਨੂੰ ਨੁਕਸਾਨ ਕੀ ਆ, ਇਹ ਸਾਰੀ ਕੜੀ ਨੂੰ ਆਪਾਂ ਇਸ ਗੱਲ ਨੂੰ ਖਤਮ ਕਰਕੇ ਸਿੱਧਾ ਸਿੱਧਾ ਜਾਣਕਾਰੀ ਤੇ ਸੰਪਰਕ ਇਹਨਾਂ ਦੇ ਨਾਲ ਜੋੜਦੇ ਆ ਵੀ ਜਿਸ ਤਰ੍ਹਾਂ ਪੇਂਡੂ ਦਿਹਾਤੀ ਖੇਤਰਾਂ ਦੇ ਵਿੱਚੋਂ ਵੀ ਪ੍ਰਵਾਸੀ ਮਜ਼ਦੂਰਾਂ ਦਾ ਜਿਹੜਾ ਉਹ ਵਾਪਸੀ ਦੇ ਮਾਹੌਲ ਚੱਲ ਰਿਹਾ ਹੈ, ਜਿੱਥੇ ਹਰ ਜਗ੍ਹਾ ਜਗ੍ਹਾ ਤੋਂ ਖਬਰਾਂ ਆਉਂਦੀਆਂ ਹੈ, ਜਿਹੜੀਆਂ ਕਿ ਅਕਸਰ ਹੀ ਮੀਡੀਆ ਚਿੰਤਤ ਤੇ ਜਿਹੜੇ ਬੁੱਧੀਜੀਵੀ ਲੋਕ ਆ ਉਹ ਇਸ ਚੀਜ਼ ਤੇ ਟੈਨਸ਼ਨ 'ਚ ਹੁੰਦੇ ਆ ਤੇ ਇਹਨਾਂ ਕੋਲੋਂ ਜਾਣਕਾਰੀ ਲੈਣੀ। ਪ੍ਰਧਾਨ ਜੀ, ਤੁਹਾਡਾ ਇੱਥੇ ਆਉਣ ਤੇ ਸਵਾਗਤ ਹੈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦੇਖੋ, ਤੁਸੀਂ ਸਵਾਲ ਕੀਤਾ ਵੀ ਜਿਵੇਂ ਹੁਸ਼ਿਆਰਪੁਰ ਦੇ ਵਿੱਚ ਭਈਆਂ ਦੇ, ਜਿਵੇਂ ਆਪਾਂ ਕਹਿ ਦਿੰਦੇ ਹਾਂ ਪ੍ਰਵਾਸੀ ਭਈਏ, ਉਹਨਾਂ ਤੋਂ ਲੜਕੀ ਦਾ, ਉਹ ਲੜਕੇ ਦਾ ਕਤਲ ਹੋਇਆ। ਹਾਂਜੀ, ਤੇ 5 ਸਾਲ ਦਾ ਸੀਗਾ ਤੇ ਲੋਕਾਂ ਨੇ ਮੁੱਦਾ ਚੱਕਿਆ ਬਾਈ। ਦੇਖੋ, ਆਪਣੇ ਬੰਦੇ ਵੀ ਸਿੱਖ ਭਾਈਚਾਰਾ ਆਪਣੇ ਨਾਲ ਆ, ਅਸੀਂ ਸਾਰੇ ਇਕੱਠੇ। ਅਸਾਮ 'ਚ ਵੀ ਬੈਠੇ ਆ, ਬੰਬੇ 'ਚ ਵੀ ਬੈਠੇ ਆ, ਫੈਕਟਰੀਆਂ ਵੀ ਲਾਈ ਬੈਠੇ ਆ ਉੱਥੇ, ਪੱਤੀ ਦਾ ਕੰਮ ਆ ਸਾਰਾ, ਸਾਰੇ ਸਿੱਖਾਂ ਦਾ। ਉੱਥੇ ਕੋਈ ਗਲਤ ਕੰਮ ਹੋ ਜਾਂਦਾ ਤਾਂ ਉੱਥੇ ਆਪਣੇ ਲੋਕਾਂ ਨੂੰ, ਸਿੱਖਾਂ ਨੂੰ ਇਹ ਥੋੜ੍ਹੀ ਕਹਿਣਗੇ ਵੀ ਤੁਸੀਂ ਬਾਹਰ ਭੱਜੋ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੇ ਕੋਈ ਗਲਤ ਕੰਮ ਕਰਦਾ, ਭਾਵੇਂ ਉਹ ਭਈਆ, ਭਾਵੇਂ ਕੋਈ ਵੀ ਹੈ, ਉਹਨੂੰ ਸਰਕਾਰ, ਪ੍ਰਸ਼ਾਸਨ ਉਹਨੂੰ ਸਜ਼ਾ ਦਿੰਦਾ, ਉਹ ਸਜ਼ਾ ਦੇ ਹੱਕਦਾਰ ਰਹੂਗਾ। ਜੇ ਉਹਨੂੰ ਸਜ਼ਾ ਮਿਲਦੀ ਰਹੂਗੀ ਤਾਂ ਆਪੇ ਆਪਦੀਆਂ ਗਲਤੀਆਂ ਦਾ ਸੁਧਾਰ ਕਰਨਗੇ। ਇਹੀ ਗੱਲਾਂ ਤੁਹਾਡੇ ਸਾਹਮਣੇ ਭਗਵੰਤ ਮਾਨ, ਸਰਦਾਰ ਭਗਵੰਤ ਮਾਨ ਸਰਕਾਰ ਨੇ, ਸ਼੍ਰੀ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਆਪਾਂ ਇੱਦਾਂ ਧੱਕਾ ਨਹੀਂ ਕਰ ਸਕਦੇ। ਜੇ ਕੋਈ ਗਲਤ ਕੰਮ ਕਰਦਾ ਤਾਂ ਆਪਦਾ ਭੁਗਤੂਗਾ, ਅਸੀਂ ਉਹਦੀ ਕਾਨੂੰਨੀ ਕਾਰਵਾਈ ਕਰਾਂਗੇ, ਉਹਨਾਂ ਨੂੰ ਜੇਲ੍ਹਾਂ 'ਚ ਧੱਕਾਂਗੇ।
ਹਾਂ, ਪੁਲਿਸ ਕਾਰਵਾਈ ਹੋ ਰਹੀ ਆ, ਜਦੋਂ ਜਿਹਨੇ ਜੁਰਮ ਕੀਤਾ ਮਾਪਦੰਡ ਉਹਨੇ ਦੇਣੇ।
ਬਿਲਕੁਲ ਬਿਲਕੁਲ, ਤੇ ਆਪਾਂ ਕਿਸੇ ਨਾਲ ਧੱਕਾ ਕਰ ਨਹੀਂ ਸਕਦੇ। ਫਿਰ ਆਪਣੇ ਬੰਦਿਆਂ ਨੂੰ ਬਾਹਰ ਕੱਢਣ ਲੱਗ ਜਾਣਗੇ। ਆਪਣੇ ਕੈਨੇਡਾ 'ਚ ਦੁਨੀਆ ਬੈਠੀ ਆ, ਆਪਣੇ ਪੰਜਾਬੀ ਬੈਠੇ ਸਾਰੇ ਉੱਥੇ, ਆਪਣਾ ਕੋਈ ਗਲਤ ਕੰਮ ਹੋ ਜਾਂਦਾ ਤੇ ਆਪਾਂ ਨੂੰ ਕਹਿਣਗੇ ਪੰਜਾਬ 'ਚ ਸਾਰੇ ਪੰਜਾਬੀ ਭੇਜੋ ਫਿਰ।
ਇਸ ਦੇ ਨਾਲ ਨਾਲ ਹੀ ਮੈਂ ਇਹ ਵੀ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਪ੍ਰਧਾਨ ਜੀ ਨਾਲ ਆਪਾਂ ਸਵਾਲ ਕਰਦੇ ਆ ਵੀ ਜਿਸ ਤਰ੍ਹਾਂ ਮੰਨ ਲਓ ਜੇਕਰ ਇਸ ਤਰ੍ਹਾਂ ਹੋ ਰਹੀ ਹੈ, ਇਸ ਚੀਜ਼ ਨੂੰ ਆਪਾਂ ਕਹੀਏ ਵਿਰੋਧਤਾ, ਪ੍ਰਵਾਸੀ ਮਜ਼ਦੂਰਾਂ ਦੀ ਵਿਰੋਧਤਾ ਹੋ ਰਹੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਪੰਜਾਬ ਸੂਬਾ, ਇਹਦੇ ਵਿੱਚ ਜਿਹੜੀ ਤਰੱਕੀ ਆ ਉਹਦੇ ਵਿੱਚ ਕਿੰਨੀ ਕੁ ਜਿਹੜੀ ਰੁਕਾਵਟ ਖੜੋਤ ਆਉਣ ਜਾ ਰਹੀ ਆ, ਜਾਂ ਕਿੱਥੇ ਕਿੱਥੇ ਜੇ ਕਿਹੜੀਆਂ ਕਿਹੜੀਆਂ ਫਰਮਾਂ ਦੇ ਵਿੱਚ ਮਿੱਲ 'ਚ ਹੋ ਗਈ, ਮੰਡੀਆਂ 'ਚ ਹੋ ਗਿਆ, ਜਿੱਥੇ ਜਿੱਥੇ ਵੀ ਇਹ ਪ੍ਰਵਾਸੀ ਮਜ਼ਦੂਰਾਂ ਦੀ ਲੇਬਰ ਕੰਮ ਕਰਦੀ ਆ, ਅਕਸਰ ਉੱਥੇ ਉੱਥੇ ਇਹਦਾ ਪ੍ਰਭਾਵ ਪੈਣਾ ਜ਼ਰੂਰੀ ਆ। ਤੇ ਇਸ ਵਾਸਤੇ ਪੁੱਛਦੇ ਵੀ ਕਿਹੜੀ ਕਿਹਦੀ ਕੀ ਨੁਕਸਾਨ ਕੀ ਆ, ਜੇਕਰ ਮੰਨ ਲਓ ਕਿ ਪੰਜਾਬ ਦੇ ਲੋਕ ਇਸ ਅੜੀ ਨੂੰ ਪੂਰਾ ਕਰ ਦਿੰਦੇ ਆ, ਪੁਗਾ ਦਿੰਦੇ ਆ, ਇਹਦਾ ਆਉਣ ਵਾਲੇ ਸਮਾਂ ਦੇ ਵਿੱਚ ਪੰਜਾਬ ਦੇ ਵਿਕਾਸ ਤੇ ਕੀ ਅਸਰ ਪਊ?
ਇਹਦਾ ਨੁਕਸਾਨ ਦੇਖੋ ਕੀ ਹੋਣਾ ਆਪਣੇ ਤੇ। ਜਿਹੜਾ ਜਿੰਨਾ ਭਈਆਚਾਰਾ ਜੀ ਇਹ ਸਾਰਾ, ਤੁਸੀਂ ਸਬਜ਼ੀ ਦਾ ਲਾ ਲਓ, ਜੱਟ ਲੋਕ ਜਿਹੜੇ ਆਪਣੇ ਇੱਧਰ ਹੈਗੇ ਆ, ਸਿੱਖ ਲੋਕ ਆ ਆਪਣੇ ਭਰਾ, ਉਹ ਇਕੱਲਾ ਝੋਨਾ ਤੇ ਕਣਕ ਤੇ ਨਰਮੇ ਦਾ ਕੰਮ ਕਰ ਸਕਦੇ ਆ।
ਜੀ।
ਜਿਹੜੀਆਂ ਇਹ ਜਿੰਨੇ ਭਈਏ ਆ, ਇਹ ਸਬਜ਼ੀਆਂ ਹੋ ਗਈਆਂ, ਹੋਰ ਕਿਸੇ ਤਰ੍ਹਾਂ ਦਾ ਵੀ ਹਨੇਰੇ ਸਵੇਰੇ ਜੋ ਕੰਮ ਕਰਨੇ ਤੇ ਆਪਦੀ ਜ਼ਿੰਮੇਵਾਰੀ ਲੈ ਕੇ ਕੰਮ ਕਰਦੇ, ਸੀਰੀ ਵੀ ਲੱਗਦੇ ਆ, ਜੱਟਾਂ ਦਾ ਗੋਹਾ ਕੂੜਾ ਵੀ ਸੁੱਟਦੇ। ਇਹ ਕੰਮ ਕੌਣ ਕਰ ਲੂ? ਇਹ ਭਈਆਂ ਨੇ ਕਰਨਾ। ਭਈਆਂ ਦੇ ਬਸ ਜੇ ਅੱਜ ਵੇਖੋ ਰੀਲ ਆ, ਰੀਲ ਚੜ੍ਹ ਗਈ ਵੀ ਆਪਾਂ ਜੀ ਇਹਨਾਂ ਨੂੰ ਭਜਾਓ, ਪੰਜਾਬ ਬਚਾਓ। ਇਹਦਾ ਕੋਈ ਨਹੀਂ, ਮਨ ਨਾਲ ਸੋਚਣ, ਠੰਡੇ ਮਤੇ ਨਾਲ ਸਾਰੇ ਸੋਚਣ, ਇਹਦਾ ਫੈਸਲਾ ਇੱਥੇ ਹੱਲ ਹੋ ਸਕਦਾ। ਇਹਨਾਂ ਨੂੰ ਭਜਾਉਣ ਨਾਲ ਆਪਾਂ ਨੂੰ ਨੁਕਸਾਨ ਆ ਪੰਜਾਬ ਨੂੰ।
ਉਹ ਕਿਸ ਤਰ੍ਹਾਂ?
ਦੇਖੋ ਨੁਕਸਾਨ ਹੈ ਇਹ ਵੀ ਜਦੋਂ ਕੋਈ ਕੰਮ ਕੌਣ ਕਰੂਗਾ ਜੀ ਭਾਈ? ਇਹ ਤਾਂ ਤੁਹਾਨੂੰ ਪਤਾ ਵੀ ਗਰਮੀ 'ਚ ਵੀ ਇਹ ਬਾਹਰੋਂ ਆਏ ਆ, ਇੱਕ ਕਮਰੇ 'ਚ ਪੰਜ ਪੰਜ ਰਹਿ ਲੈਂਦੇ, ਆਪਣੇ ਬੰਦੇ ਪੰਜ ਪੰਜ ਰਹਿ ਲੈਣਗੇ? ਨਹੀਂ ਰਹਿ ਸਕਦੇ। ਇਹਨਾਂ ਨੇ ਘੱਟ ਖਰਚੇ ਦੇ ਵਿੱਚ ਕੰਮ ਕਰਨਾ, ਘੱਟ ਪੈਸਿਆਂ 'ਚ ਕੰਮ ਕਰਨਾ, ਉਹ ਕਰਦੇ ਕੰਮ। ਜੇ ਕੋਈ ਗਲਤ ਕਰਦਾ, ਕਿਸੇ ਨਾਲ ਕੋਈ ਬਿਹੇਵੀਅਰ ਗਲਤ ਕਰ ਲਿਆ ਤਾਂ ਉਹਦੀ ਸਰਕਾਰ ਨੇ ਸਜ਼ਾ ਦੇ ਦੇਣੀ ਹੈ।
ਇੱਥੇ ਜੀ ਤੁਹਾਡੇ ਇਸ ਸਵਾਲ ਦੇ ਜਵਾਬ 'ਚ ਮੇਰੇ ਦਿਮਾਗ 'ਚ ਹੋਰ ਇੱਕ ਗੱਲ ਆ ਗਈ ਵੀ ਮੰਨ ਲਓ ਜਿਸ ਤਰ੍ਹਾਂ ਆਪਣੇ ਜਿੰਨੇ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਆ ਲੋਕ, ਉਹਨਾਂ ਕੁਝ ਕੁ ਜਿਹੜੇ ਲੀਡਰ ਹੈਗੇ ਇਹੋ ਜਿਹੀ ਸੋਚ ਰੱਖਦੇ ਆ ਵੀ ਉਹ ਜਾਂ ਤਾਂ ਏਜੰਸੀਆਂ ਦੇ, ਸਰਕਾਰ ਦੇ ਜਾਂ ਉਹ ਖਰੀਦੇ ਹੋਏ ਆ, ਉਹ ਇੱਕ ਤਰ੍ਹਾਂ ਅਜਿਹੀ ਸਿਸਟਮ ਨੂੰ ਚਲਾ ਰਹੇ ਆ। ਜਿਹੜੇ ਨੌਜਵਾਨਾਂ ਨੇ, ਜਿਹੜੇ ਮਜ਼ਦੂਰਾਂ ਨੇ ਕੰਮ ਕਰਨਾ, ਉਹ ਝੰਡੇ ਲੈ ਕੇ ਧਰਨੇ ਲਾ ਲਾ ਕੇ ਆਉਣ ਜਾਣ ਵਾਲੀ ਪਬਲਿਕ ਦੀ ਸਮੱਸਿਆ ਖੜ੍ਹੀ ਕਰਨ ਦੇ ਨਾਲ ਨਾਲ ਬੇਰੁਜ਼ਗਾਰ ਵੀ ਹੋ ਰਹੇ ਆ, ਕਿਉਂਕਿ ਜਿਹੜੇ ਪੈਸੇ ਕਮਾ ਕੇ ਪ੍ਰਵਾਸੀ ਮਜ਼ਦੂਰ ਆਪਦੇ ਦੇਸ਼ 'ਚ ਘੱਲਦੇ ਆ, ਜੇਕਰ ਇਹ ਥੋੜ੍ਹਾ ਜਿਹਾ ਇੱਧਰ ਨੂੰ ਇਹਨਾਂ ਨੂੰ ਵੀ ਸੋਚਣ ਤਾਂ ਕਿ ਇਹ ਵੀ ਇਹੀ ਕਮਾਈ ਕਰਕੇ ਤੇ ਵਧੀਆ ਜ਼ਿੰਦਗੀ ਜਿਹੜੀ ਬਸਰ ਕਰ ਸਕਦੇ ਆ, ਨਾ ਧਰਨੇ ਲਾਉਣੇ ਪੈਣ, ਨਾ ਸੜਕਾਂ ਰੋਕਣੀਆਂ ਪੈਣ, ਨਾ ਲੋਕਾਂ ਨੂੰ ਸਮੱਸਿਆ ਖੜ੍ਹੀ ਹੋਵੇ। ਇਹਦੇ ਬਾਰੇ 'ਚ ਕੀ ਰਾਏ?
ਇਹਦਾ ਤੁਸੀਂ ਸਵਾਲ ਦੇ ਵਿੱਚ ਹੀ ਦੱਸਤਾ ਵੀ ਧਰਨੇ ਨਾ ਲਾਉਣੇ ਪੈਣ। ਜੇ ਆਪਾਂ ਹੋਰ ਪਾਸੇ ਸਾਰੇ ਧਿਆਨ ਹਟਾ ਕੇ ਤੇ ਆਪਾਂ ਆਪਦੇ ਕੰਮਾਂ 'ਚ ਧਿਆਨ ਲਾਈਏ ਤਾਂ ਉਹ ਆਪੇ ਕਮਾਈ ਦਾ ਸਾਧਨ ਹੀ ਹੈ।
ਠੀਕ ਹੈ ਨਾ? ਹਾਂਜੀ।
ਸੋ ਪ੍ਰਧਾਨ ਜੀ, ਸਾਡੇ ਟਾਈਮ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਕੀਮਤੀ ਸਮਾਂ ਦਿੱਤਾ।